ਸੈਤਿਕ ਨੂੰ ਤੋਂ ਗਈ ਸੀ ਉਹ ਮੇਰਾ ਅਬਿਆਸ ਵਿੱਚ ਸੀ ਔਰ ਅੱਜ ਪੂਰੀ ਸੇਵਾ ਸੁਗਣਾ ਲੋ ਵਾਪਸ ਮਿਲ ਗਈ ਹੈ ਸਾਨੂੰ ਵੀ ਅਸੀਂ ਉਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਸਾਈ ਤਰੀਕ ਤੋਂ ਮੇਰਾ ਅਬਿਆਸ ਤੇ ਹੀ ਚੱਲ ਰਹੀ ਸੀ ਹਾਂ ਜੀ ਔਰ ਪਹਿਲੇ ਕਿੱਥੇ ਗਈ ਉਸ ਤੋਂ ਪਹਿਲਾਂ ਇਹ ਦਰਬਾਰ ਸਾਹਿਬ ਸੀ ਦਰਬਾਰ ਸਾਹਿਬ ਤੋਂ ਮੇਰਾ ਅਬਿਆਸ ਆ ਗਈ ਸੀ ਉੱਥੇ ਚਾਰ ਦਿਨ ਇਹ ਸੇਵਾ ਕਰਦੀ ਰਹੀ ਸੇਵਾ ਪਹਿਲਾਂ ਉਹ ਦਿਰਾ ਤੇ ਗੋਲਡਨ ਟੈਂਪਲ ਨੇ ਸੇਵਾ ਕੀਤੀ ਸੀ ਤੇ ਜੁਣ ਨੇ ਦੱਸਿਆ ਫਿਰ ਉਸ ਤੋਂ ਬਾਅਦ ਇਹਨੇ ਡੇਰਾ ਬਿਆਸੇਵਾ ਕੀਤੀ ਹੈ ਪਰ ਅੱਜ ਸਵੇਰੇ ਸਾਨੂੰ ਫੋਨ ਆਇਆ ਸੀ 8 ਵਜੇ ਅਸੀਂ ਫਿਰ ਉਸੇ ਵੇਲੇ ਚਲੇ ਗਏ ਸੀ ਹੁਣ ਕੋਲ ਇਸ ਨੇ ਸੰਪਰਕ ਨਾਲ ਹਰ ਨੂੰ ਮਿਲ ਗਈ ਹੈ ਇਹ ਦੱਸਿਆ ਨੇ ਕਿ ਟੈਨਸ਼ਨ ਸੀ ਕਿ ਇਹ ਕਿਵੇਂ ਇਦਾਂ ਦਾ ਟੈਨਸ਼ਨ ਹੋ ऑलरेडी ਪਹਿਲਾਂ ਵੀ ਦੱਸ ਚੁੱਕੇ ਕਿ ਉਹਦੇ ਪੇਪਰਾਂ ਦੇ ਵਿੱਚੋਂ ਮਾਰਕਸ ਬੰਦੋਂ ਘੱਟ ਸੀ ਉਹਦੇ ਇਹਨਾਂ ਨੂੰ ਥੋੜਾ ਸਮਝਾਇਆ ਸੀ ਤੇ ਬੱਚਾ ਗੁੱਸਾ ਕਰ ਗਿਆ ਤੇ ਹੁਣ ਉਹਨੇ ਫੀਲ ਕੀਤਾ ਆਪੇ ਉੱਥੇ ਆਪੇ ਇਹਨੇ ਫੋਨ ਨੰਬਰ ਦਿੱਤਾ ਡੇਰਾ ਬਿਆਸੇ ਜਾ ਕੇ ਉਹਨੇ ਪੁੱਛਿਆ ਸੀ ਤੇ ਨਾਲੇ ਨੰਬਰ ਦਿੱਤਾ ਘਰ ਦਾ ਕਿ ਮੈਨੂੰ ਆ ਕੇ ਲੈ ਜਾਓ ਫਿਰ ਅਸੀਂ ਆਪ ਜਾ ਕੇ ਲੈ ਕੇ ਆਏ ਅੱਜ ਸਰਦਾਰ ਜੀ ਅੱਜ ਕਿਤੋਂ ਬੀਟਿੰਗ ਹੋਈ ਸੀ ਮੇਦੀ 28425 ਨੂੰ ਇੱਕ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਜਿਹਦੇ ਵਿੱਚ ਪਨੀਤ ਰਾਜ ਜੀ ਜਿਨ੍ਹਾਂ ਨੇ ਇੱਕ ਕੰਪਲੇਂਟ ਸਾਡੇ ਕੋਲ ਦਿੱਤੀ ਸੀ ਕਿ ਉਹਨਾਂ ਦੀ ਇੱਕ ਬੇਟੀ ਜਿਹੜੀ ਆ ਉਹ ਘਰੋਂ ਜਿਹੜੀ ਆ ਉਹ ਬਿਨਾਂ ਦੱਸੇ ਚਲੀ ਗਈ ਹੈ ਸੋ ਉਹਨਾਂ ਨੇ ਖਤਸਾ ਜਾਰ ਕੀਤਾ ਸੀਗਾ ਪੁਲਿਸ ਥੱਥ ਨੂੰ ਲੈ ਕੇ ਵੀ ਸੋ ਉਰਜੇਮੀਡੀਟਲੀ ਐਕਸ਼ਨ ਕਰਦੇ ਹੋਇਆ ਅਸੀਂ ਮੁਕਦਮਾ ਦਰਜ ਕੀਤਾ ਔਰ ਐਸ ਪਰ ਸੀਨੀਅਰਸ ਆਫਸਰਸ ਦੀ ਜਿਹੜੀ ਹਦਾਇਤਾਂ ਮੁਤਾਬਕ ਉਹ ਲੜਕੀ ਨੂੰ ਟ੍ਰੇਸ ਕਰਨ ਲਈ ਫੈਬਰੂਰੀ ਦਾ ਕਾਨਫਰੰਸ ਦੇ ਵਿੱਚ ਲੈ ਕੇ ਲਗਾਤਾਰ ਉਹਦੀ ਪਾਲ ਜਾਰੀ ਸੀ ਜੋ ਅੱਜ ਉਸ ਲੜਕੀ ਨੂੰ ਅਸੀਂ ਡੇਰਾ ਬਿਆਸ ਤੋਂ ਬਰਾਮਦ ਕਰਕੇ ਤੇ ਮਾਪਿਆਂ ਦੇ ਹੱਥ ਓਵਰ ਕਰ ਦਿੱਤਾ ਗਿਆ ਦੱਸੇ ਜੀ ਕਿੱਥੇ ਕਿੱਥੇ ਲੜਕੀ ਨੂੰ ਪੁੱਛੇਗਾ ਕਿੱਥੇ ਕਿੱਥੇ ਸੀ ਹਾਂ ਹਾਂ ਜੀ ਲੜਕੀ ਸਟੇਟਮੈਂਟ ਲਿਖਿਆ ਜੀ ਉਹ ਥੋੜਾ ਘਰੇ ਕੋਈ ਮਨ ਮਟਾਲ ਤੋਂ ਚਲਦੇ ਆ ਉਹ ਆਪਣੀ ਮਰਜ਼ੀ ਨਾਲ ਉੱਥੋਂ ਦਰਬਾਰ ਸਾਹਿਬ ਚਲੇ ਗਏ ਸੀ ਅਮਰਸਰ ਔਰ ਅਮਰਸਰ ਤੋਂ ਬਾਅਦ ਫੇਰ ਡੇਰਾ ਬਿਆਸ ਚਲੇ ਗਏ ਸੀ ਉਹਨੂੰ ਕਿ ਮਾਪਿਆਂ ਨੂੰ ਅਰ ਅੱਜ ਲਿਆ ਕੇ ਉਹਨਾਂ ਦੀ ਸਟੇਟਮੈਂਟ ਲਿਖਾਉਣ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ ਸੈਸਲਾ ਵਾਂਗ